ਤੋਂ ਦਾਣੇ ਇਹਨਾਂ ਦੇ ਵਿੱਚ ਖਤਮ ਹੋ ਗਏ, ਤਿੰਨ ਮਿੰਟਾਂ ਦੇ ਅੰਦਰ ਅੰਦਰ ਚ ਆਪਣੇ ਆਪ ਬੰਦ ਹੋ ਜਾਣਾ ਇਹਨਾਂ, ਆਪਣੇ ਆਪ ਬੰਦ ਹੋ ਜਾਣਾ।
ਆਪ ਕੱਟ ਕਰ ਜਾਣੀ।
ਦਾਣੇ ਪਾਓ ਇਹਦੇ ਵਿੱਚ ਤੇ ਚਾਹੇ ਆਪਾਂ ਬਾਹਰ ਚਲੇ ਗਏ, ਆਉਂਦਿਆਂ ਨੂੰ ਦਾ ਆਟਾ ਪਸਾਈ ਕਰਕੇ ਆਪਣੇ ਆਪ ਬੰਦ ਹੋ ਜੂ। ਇਹ ਆਪਣੇ ਆਪ ਦੇ ਬਣੇ ਹੋਏ ਮਾਡਲ ਹੈ।
ਠੀਕ ਹੈ ਜੀ।
ਵੈਸੇ ਗੁਜਰਾਤ ਦੇ ਵਿੱਚੋਂ ਆਉਂਦੀਆਂ ਚੱਕੀਆਂ, ਉਹ ਗੁਜਰਾਤ ਵਾਲੇ ਅਲੱਗ ਮਾਡਲ ਹੈਗੇ, ਉਹ ਥੋੜੇ ਨਰਮ ਹੁੰਦੇ ਹੈਗੇ, ਤੂੜੀ ਤਾੜੀ ਵਾਲਾ ਬੋਰਡ ਲੱਗਿਆ ਹੁੰਦਾ। ਆਪਣੇ ਜਿਹੜੇ ਵਧੀਆ ਬੋਰਡ ਲਾ ਕੇ ਆਪਾਂ ਤਿਆਰ ਕਰੇ ਹੋਏ ਹੈਗੇ। ਜਦੋਂ ਅਸੀਂ ਕਈ ਵਾਰੀ ਚੱਕੀ ਛੱਡ ਕੇ ਆਉਣੇ ਆ, ਘਰੇ ਚਲਾ ਕੇ ਪਹਿਲਾਂ ਚੈੱਕ ਕਰਕੇ ਇਹਦੀ ਟ੍ਰੇਨਿੰਗ ਦੇ ਕੇ ਫਿਰ ਆਉਣੇ, ਟ੍ਰੇਨਿੰਗ ਦੇ ਕੇ ਆਉਣੇ ਆ ਘਰੇ।
ਟ੍ਰੇਨਿੰਗ ਵੀ ਦੇ ਕੇ ਆਉਣੀ।
ਤਿੰਨੇ ਚੱਕੀਆਂ ਦੀ ਮੋਟਰ ਮੱਚਦੀ ਆ, ਘਰੇ ਜਾ ਕੇ ਆਪਾਂ ਨਵੀਂ ਪਾ ਕੇ ਆਵਾਂਗੇ ਇੱਕ ਸਾਲ ਤੱਕ।
ਠੀਕ ਹੈ, ਇੱਕ ਸਾਲ ਤੱਕ।
ਆਪਣੀ ਆਲ ਪੰਜਾਬ ਸਪਲਾਈ ਹੈਗੀ, ਘਰੇ ਛੱਡ ਕੇ ਆਵਾਂਗੇ, ਪਹਿਲਾਂ ਚੱਕੀ ਪਹੁੰਚੂਗੀ, ਬਾਅਦ ਚ ਪੈਸੇ ਲੈ ਕੇ ਆਵਾਂਗੇ।
ਠੀਕ ਹੈ ਜੀ।
ਹਾਂ, ਇਹ ਲੇਟੀ ਜ਼ਿਆਦਾ ਕੱਢਣ ਵਾਸਤੇ ਹੈਗੀ।
ਠੀਕ ਹੈ।
ਇਹਦੇ ਨਾਲ ਆਪਾਂ ਡੇਢ ਕੁਆਂਟਲ ਦੋ ਐਚ ਪੀ ਚੱਕੀ ਦੇ ਨਾਲ ਆਪਾਂ ਮਤਲਬ ਦਲੀਆ ਕੱਢ ਸਕਦੇ ਹਾਂਗੇ ਪਸ਼ੂਆਂ ਵਾਲਾ।
ਠੀਕ ਹੈ ਜੀ।
ਆ ਚਾਲੀ ਤੋਂ ਪੰਜਾਹ ਕਿਲੋ ਦਾਣਾ ਕੱਢਦੀ ਹੈ ਇਹ। ਉਵੇਂ ਫੀਚਰ ਹੈ ਇਹਦੇ, ਜਾਲੀਆਂ ਇਹਦੇ ਨਾਲ ਅੱਠ ਹੈਗੀਆਂ, ਹੈਵੀ ਜਾਲੀਆਂ, ਟੈਂਕ ਵੱਡਾ।
ਅੱਛਾ। ਹੂੰ।
ਇਹਦੇ ਨਾਲ ਆਪਾਂ ਹਲਦੀ, ਮਿਰਚ, ਧਨੀਆ ਸਾਰੀ ਚੀਜ਼ ਆਪਾਂ ਪਸਾਈ ਕਰ ਸਕਦੇ ਹਾਂ। ਆਹ ਮਸਾਲੇ ਵਾਲਾ ਹੋਪਰ ਲੱਗ ਜਾਂਦਾ ਹੈਗਾ, ਇੱਥੇ ਜਾਲੀਆਂ ਪੈਂਦੀਆਂ ਇਹਦੇ ਨਾਲ, ਅਲੱਗ-ਅਲੱਗ ਟਾਈਪ ਦੀਆਂ ਅੱਠ ਜਾਲੀਆਂ, ਸੱਤ ਜਾਲੀਆਂ ਆਉਣਗੀਆਂ ਇਹਦੇ ਨਾਲ।
ਅੱਛਾ। ਅੱਛਾ, ਜਾਲੀਆਂ ਸੱਤ ਅੱਠ ਜਾਲੀਆਂ ਨੇ।
ਹਾਂ, ਜਾਲੀਆਂ ਪੂਰੀਆਂ ਹੈਵੀ ਹੈ। ਹਾਂ, ਇਹ ਸਾਫ ਸਫਾਈ ਨੂੰ ਜਦੋਂ ਆਪਾਂ ਚਲਾਉਣਾ ਇਹਨੂੰ ਖੋਲ ਸਕਦੇ ਆਂਗੇ, ਮੋਟਰ ਗਰਮ ਨਹੀਂ ਹੁੰਦੀ।
ਬਾਈ ਜੀ, ਅੱਜ ਤੁਹਾਡੇ ਘਰ ਦੇ ਵਿੱਚੋਂ ਇੱਕ ਕਲੇਸ਼ ਮੁਕਾ ਦੇਣਾ ਵੀ ਜਿਹੜਾ ਨਿਆਣਿਆਂ ਨੂੰ ਕਹਿੰਦੇ ਆ ਫਲਾਨਿਆ ਤੂੰ ਆਟਾ ਪਿਹਾ ਕੇ ਲੈ ਕੇ ਆ, ਤੂੰ ਆਟਾ ਪਿਹਾ ਕੇ ਲੈ ਕੇ ਆ। ਮੁੱਕਦੀ ਗੱਲ ਹੈ ਵੀ ਡਿਜੀਟਲ ਜ਼ਮਾਨੇ ਦੀਆਂ ਡਿਜੀਟਲ ਆਟਾ ਚੱਕੀਆਂ ਲੈ ਕੇ ਆਏ ਆਪਾਂ। ਆਟੇ ਦੇ ਨਾਲ ਨਾਲ ਮਸਾਲੇ ਵੀ ਪੀਂਦੀਆਂ ਨੇ, ਜਿਵੇਂ ਮੱਕੀ, ਬਾਜਰਾ, ਮੋਠ, ਕੁਛ ਮਰਜ਼ੀ ਪੀਹ ਸਕਦੇ ਹੋ ਤੁਸੀਂ। ਲੇਟੀ ਦਾਣੇ ਤੋਂ ਲੈ ਕੇ ਸਾਰੀ ਗੱਲਬਾਤ ਸਿਰਾ ਕਰਾ ਦਿੰਦੀਆਂ ਨੇਗੀਆਂ। ਕੀ ਰੇਟ ਹੈ, ਕਿੰਨੇ ਦੀ ਆਉਂਦੀ ਹੈ, ਨਾਲ ਸਾਡੇ ਹਰਭਜਨ ਬਾਈ ਹੋਊਗਾ, ਸਾਰੀ ਜਾਣਕਾਰੀ ਲੈ ਕੇ ਤੁਹਾਨੂੰ ਦੱਸਾਂਗੇ, ਤੁਹਾਡੇ ਘਰ ਤੱਕ ਵੀ ਪਹੁੰਚ ਕਰ ਦੇਣਗੇ। ਆਜੋ ਦੋਸਤੋ, ਕਰਦੇ ਹਾਂ ਸਾਰੀ ਗੱਲਬਾਤ। ਬਾਈ ਕੀ ਹਾਲ ਚਾਲ ਆ?
ਵਧੀਆ ਬਾਈ ਆਪਣੇ ਵਧੀਆ।
ਹੋਰ ਠੀਕ ਠਾਕ ਹੋ?
ਹਾਂਜੀ ਹਾਂਜੀ ਹਾਂਜੀ, ਵਧੀਆ ਵਧੀਆ ਜੀ।
ਤੇ ਬਾਈ ਦੱਸੋ ਸਾਨੂੰ ਫਿਰ ਚੱਕੀਆਂ ਬਾਰੇ ਕੁਛ।
ਹਾਂਜੀ, ਇਹਦੇ ਵਿੱਚ ਅਲੱਗ-ਅਲੱਗ ਮਾਡਲ ਆਉਂਦੇ ਆ, ਜਿਵੇਂ ਕਿ ਇੱਕ ਐਚ ਪੀ ਚੱਕੀ ਹੈ, ਸਾਰਿਆਂ ਨਾਲੋਂ ਛੋਟਾ ਮਾਡਲ ਹੈ, ਫਿਰ ਦੋ ਐਚ ਪੀ ਆਉਂਦੀ ਹੈ, ਫਿਰ ਤਿੰਨ ਐਚ ਪੀ, ਤਿੰਨ ਤਰ੍ਹਾਂ ਦੇ ਮਾਡਲ ਆਉਂਦੇ ਆ ਆਪਣੇ ਕੋਲ।
ਅੱਛਾ ਅੱਛਾ, ਤਿੰਨ ਐਚ ਪੀ ਤੱਕ ਆਉਂਦੀ ਆ ਆਪਣੇ ਕੋਲੇ।
ਹਾਂ ਹਾਂ, ਤਿੰਨ ਐਚ ਪੀ ਤੱਕ।
ਤੇ
ਇਹ ਜਿਹੜਾ ਛੋਟਾ ਮਾਡਲ ਹੈ, ਇਹ ਜਿਵੇਂ ਕਿ ਆਪਾਂ ਘਰ ਦੇ ਵਿੱਚ ਪਸ਼ੂ ਡੰਗਰ ਨਹੀਂ ਰੱਖਦੇ ਜਾਂ ਇੱਕ ਦੋ ਰੱਖਦੇ ਆ, ਫਿਰ ਵੀ ਆਪਾਂ ਨੂੰ ਡੰਗ ਲਾ ਦਿੰਦੀ ਹੈਗੀ।
ਹੂੰ
ਤੇ ਜੇ ਆਪਾਂ ਪਸ਼ੂ ਡੰਗਰ ਪੰਜ ਚਾਰ ਰੱਖਦੇ ਆ, ਫਿਰ ਆਪਾਂ ਦੋ ਐਚ ਪੀ ਦੀ ਲੈਣੀ ਪੈਂਦੀ ਆਪਾਂ ਨੂੰ, ਤੇ ਨਹੀਂ ਫਿਰ ਜੇ ਕੋਈ ਡੇਅਰੀ ਆ ਆਪਣੇ ਤਾਂ ਮਤਲਬ ਤਿੰਨ ਐਚ ਪੀ ਦੀ ਚੱਕੀ।
ਠੀਕ ਹੈ ਜੀ। ਅੱਛਾ, ਜੇ ਆਪਾਂ ਵਾਹਵਾ ਪਸ਼ੂ ਰੱਖਦੇ ਹਾਂ, ਡੇਅਰੀ ਫਾਰਮਿੰਗ ਦਾ ਕੰਮ ਹੈ, ਤਾਂ ਤਿੰਨ ਐਚ ਪੀ ਆ।
ਹਾਂ ਹਾਂ, ਫਿਰ ਤਿੰਨ ਐਚ ਪੀ ਮਾਡਲ ਸਾਰਿਆਂ ਨਾਲੋਂ। ਹਾਂਜੀ,
ਦੋਸਤੋ, ਜਿਵੇਂ ਤੁਸੀਂ ਯਾਰ ਕੋਈ ਪਸ਼ੂ ਡੰਗਰ ਨਹੀਂ ਰੱਖਦੇ, ਤੁਹਾਨੂੰ ਇੱਕ ਐਚ ਪੀ ਦੀ ਬਹੁਤ ਹੈ। ਜੇ ਰੱਖਦੇ ਹੋ ਮਾੜੇ ਮੋਟੇ ਤਾਂ ਦੋ ਐਚ ਪੀ ਆ।
ਹਾਂ ਹਾਂ ਹਾਂ,
ਜੇ ਤੁਹਾਡਾ ਡੇਅਰੀ ਫਾਰਮਿੰਗ ਦਾ ਕੰਮ ਹੈ ਤਾਂ ਤਿੰਨ ਐਚ ਪੀ ਦੀ ਤੁਹਾਨੂੰ ਮਤਲਬ ਜਿਹੜੀ ਆ ਚੱਕੀ ਆ ਲੈ ਕੇ ਜਾਣੀ ਪਊਗੀ। ਇਹਦੇ ਵਿੱਚ ਜਿਹੜੀ ਇੱਕ ਐਚ ਪੀ ਉਹਦੇ ਫੀਚਰ ਕਿਹੜੇ ਕਿਹੜੇ ਨੇਗੇ?
ਇੱਕ ਐਚ ਪੀ ਜਿਹੜੀ ਚੱਕੀ ਹੈ, ਇਹ ਅੱਠ ਤੋਂ ਦਸ ਕਿਲੋ, ਅੱਠ ਕਿਲੋ ਆਟਾ ਕੱਢਦੀ ਹੈ ਘੰਟੇ ਦਾ।
ਹਾਂਜੀ, ਠੀਕ ਹੈ।
ਇਹਦੇ ਨਾਲ ਆਪਾਂ ਹਲਦੀ, ਮਿਰਚ, ਧਨੀਆ ਸਾਰੀ ਚੀਜ਼ ਆਪਾਂ ਪਸਾਈ ਕਰ ਸਕਦੇ ਹਾਂ। ਪਸ਼ੂਆਂ ਵਾਲਾ ਦਲੀਆ, ਲੇਟੇ, ਜਿਵੇਂ ਕਿ ਮਤਲਬ ਦਸ ਬਾਰਾਂ ਕਿਲੋ ਦਲੀਆ ਕੱਢ ਦਿੰਦੀ ਹੈ ਪਸ਼ੂਆਂ ਵਾਲਾ।
ਹੂੰ ਅੱਛਾ, ਦਲੀਆ ਦੁਲੀਆ ਵੀ ਕੱਢ ਦਿੰਦੀ ਆ ਬਾਈ?
ਹਾਂ, ਹਲਦੀ, ਮਿਰਚ, ਧਨੀਆ, ਬਾਜਰੀ, ਮੱਕੀ, ਬੇਸਣ, ਸਾਰੀ ਚੀਜ਼ਾਂ ਪਿਸਾਈ ਕਰਦੀ ਹੈ ਜੀ।
ਇਹਦੇ ਨਾਲ ਦਾ ਮਤਲਬ ਇੱਕ ਹੋਰ ਫਾਇਦਾ ਹੋ ਗਿਆ, ਜਿਹੜੇ ਬਾਜ਼ਾਰ 'ਚ ਆਪਣੇ ਮਸਾਲੇ ਆਉਂਦੇ ਆ, ਪੀਸੇ ਪਸਾਏ ਆਉਂਦੇ ਆ, ਕੋਈ ਮਿਲਾਵਟ ਵਾਲੇ ਹੋ ਗਏ ਜਾਂ ਐਂ ਲਾ ਲਓ ਬਿਮਾਰੀਆਂ ਹੀ ਨੇ ਨਿਰੀਆਂ, ਹਨਾ?
ਹੂੰ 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 ਹਾਂਜੀ ਹਾਂਜੀ ਹਾਂਜੀ
ਤੇ ਘਰੇ ਆਪਾਂ ਤੁਰਤ ਮਸਾਲੇ ਪੀਹ ਕੇ ਇਹਦੇ ਵਿੱਚ ਖਾ ਸਕਦੇ ਹੈਗੇ, ਜੇ ਆਪਣੀ ਸਿਹਤ ਨਾਲ ਜੁੜੀਆਂ ਹੋਈਆਂ ਚੀਜ਼ਾਂ ਨੇਗੀਆਂ ਇਹ।
ਹਾਂਜੀ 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 ਹਾਂਜੀ।
ਤੇ ਇਹ ਚੀਜ਼ ਬਈ ਇਹਦੀ ਬਹੁਤ ਵਧੀਆ ਲੱਗੀ।
ਹਾਂ, ਇਹਦੇ ਬਾਰੇ ਤੁਹਾਨੂੰ ਸਾਰੀ ਮੈਂ ਜਾਣਕਾਰੀ ਦਿੰਨਾ ਕਿ ਇਹਦੇ ਆ ਮਸਾਲੇ ਵਾਲਾ ਹੋਪਰ ਲੱਗ ਜਾਂਦਾ ਹੈਗਾ, ਇੱਥੇ ਜਾਲੀਆਂ ਪੈਂਦੀਆਂ, ਇਹਦੇ ਨਾਲ ਅਲੱਗ-ਅਲੱਗ ਟਾਈਪ ਦੀਆਂ ਅੱਠ ਜਾਲੀਆਂ, ਸੱਤ ਜਾਲੀਆਂ ਆਉਣਗੀਆਂ ਇਹਦੇ ਨਾਲ।
ਅੱਛਾ। ਅੱਛਾ, ਜਾਲੀਆਂ ਸੱਤ ਅੱਠ ਜਾਲੀਆਂ ਨੇ।
ਹਾਂ, ਜਾਲੀਆਂ ਪੂਰੀਆਂ ਹੈਵੀ ਹੈ ਤੇ ਇਹਦੇ ਵਿੱਚ ਆਹ ਦਾਣੇ ਜ਼ਿਆਦੇ ਪੈਣ ਵਾਸਤੇ ਲੱਗ ਜਾਂਦਾ ਹੈਗਾ।
ਹਾਂਜੀ। ਠੀਕ ਹੈ।
ਹਾਂ, ਇਹ ਜਾਲੀਆਂ, ਬਰੱਸ਼, ਕੱਪੜਾ, ਇਹਦਾ ਕਵਰ, ਸਾਰੀ ਚੀਜ਼ ਇਹਦੀ ਨਾਲ ਮਿਲੂਗੀ। ਆਹ ਕਵਰ ਆ ਗਿਆ, ਇਹ ਬੁਰਸ਼ ਆ ਗਿਆ, ਇਹਦੇ ਉੱਤੇ ਸਾਰੀ ਜਾਣਕਾਰੀ ਦਿੱਤੀ ਹੋਈ ਹੈਗੀ।
ਅੱਛਾ ਜੀ, ਮਤਲਬ ਇਹ ਇਹਦਾ ਸਾਰਾ ਬਾਇਓਡਾਟਾ ਲਿਖਿਆ ਹੋਇਆ ਇਹਦੇ ਵਿੱਚ।
ਹਾਂ, ਤੇ ਹਾਂ, ਜੇ ਆਪਾਂ ਸ਼ਹਿਰ 'ਚ ਰਹਿੰਦੇ ਹਾਂ ਜਾਂ ਪਸ਼ੂ ਡੰਗਰ ਨਹੀਂ ਰੱਖਦੇ, ਆਪਾਂ ਇੱਕ ਐਚ ਪੀ ਦੀ ਚੱਕੀ ਲਓ, ਆਪਾਂ ਨੂੰ ਬਹੁਤ ਵਧੀਆ ਰਹੂਗੀ ਇਹ।
ਠੀਕ ਹੈ ਜੀ।
ਹਾਂ, ਤੇ ਹਾਂ, ਹਾਂਜੀ ਹਾਂਜੀ ਹਾਂਜੀ, ਟਾਈਮ ਨਹੀਂ ਹੁੰਦਾ।
ਤੇ ਮਤਲਬ ਜਿਹੜਾ ਅੱਜ ਕੱਲ੍ਹ ਜਿਵੇਂ ਦੇਖਦੇ ਹਾਂ ਆਪਾਂ, ਕਿਸੇ ਕੋਲੇ ਟਾਈਮ ਨਹੀਂ ਹੁੰਦਾ ਹਨਾ, ਵੀ ਬਿਜੀ ਹੋ ਰਹੇ ਆ ਸਾਰੇ,
ਬਾਕੀ ਇਹਦੇ ਨਾਲ ਇੱਕ ਹੋਰ ਫਾਇਦਾ ਵੀ ਆਪਾਂ ਤਾਜ਼ਾ ਆਟਾ ਕੱਢ ਕੇ ਖਾ ਸਕਦੇ ਹੈਗੇ। ਬੇਹਾ ਆਟਾ ਨਹੀਂ ਆਪਾਂ ਮਤਲਬ ਆਟਾ ਹਫ਼ਤੇ ਦਸ ਦਿਨਾਂ ਤੋਂ ਬਾਅਦ ਐਕਸਪਾਇਰ ਹੋ ਜਾਂਦਾ ਆਟਾ, ਜਿਹੜਾ ਕਿ ਉਹ ਤੋਂ ਬਾਅਦ ਬਿਮਾਰੀਆਂ ਦਾ ਘਰ ਹੀ ਹੁੰਦਾ ਜਿਹੜਾ ਆਪਾਂ ਆਟਾ ਖਾਂਦੇ ਹਾਂ।
ਤਾਜ਼ਾ ਆਟਾ ਕੱਢ ਕੇ ਖਾ ਸਕਦੇ। ਸਹੀ ਹੈ ਗੱਲ। ਹਾਂ, ਨਾਲੇ ਉਹਦੇ ਵਿੱਚ ਦੇਖਦੇ ਆਪਾਂ ਹੋਰ ਹੀ ਚੀਜ਼ ਪੈਣ ਲੱਗ ਜਾਂਦੇ ਆਟੇ ਦੇ ਵਿੱਚ, ਹਨਾ?
ਹਾਂ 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 ਹਾਂ, ਆਟੇ ਬੰਨੀ ਆਪਾਂ ਘੱਟ ਧਿਆਨ ਦਿੰਦੇ ਹਾਂ, ਪਰ ਇਹਦੇ ਵਿੱਚ ਧਿਆਨ ਦੇਣਾ ਚਾਹੀਦਾ ਆਪਾਂ ਨੂੰ, ਮੇਨ ਆਪਣਾ ਆਟਾ ਹੀ ਆ ਗਿਆ।
ਤੇ ਹਾਂ, ਤੇ ਬਈ ਇਹਦੇ ਵਿੱਚ ਕੋਈ ਹੋਰ ਫੀਚਰ ਹੋਵੇ ਜਿਹੜਾ ਮਤਲਬ ਤੁਸੀਂ।
ਇਹਦੇ ਵਿੱਚ ਹਲਦੀ, ਮਿਰਚ, ਧਨੀਏ ਵਾਸਤੇ ਇਹ ਸਪੈਸ਼ਲ ਇਹਦੇ ਵਿੱਚ ਲੱਗਦਾ ਹੈਗਾ।
ਅੱਛਾ।
ਇਹਦਾ ਜਿਹੜਾ ਬੋਰਡ ਹੈ, ਇਹ ਐਮ ਡੀ ਐਫ ਬੋਰਡ ਲੱਗਿਆ, ਪੂਰਾ ਹਾਰਡ ਬੋਰਡ ਲੱਗਿਆ ਹੈਗਾ।
ਠੀਕ ਹੈ।
ਇਹਦੇ ਬੈਕ ਸਾਈਡ ਆਦੇ ਟਾਇਰ ਇਹਦੇ ਹੈਵੀ ਲੱਗੇ ਹੋਏ ਹੈਗੇ।
ਅੱਛਾ।
ਇਹਦੇ ਬੈਕ ਸਾਈਡ ਆ ਦੇਖੋ ਖਿੜਕੀ ਲੱਗੀ ਹੋਈ ਹੈਗੀ।
ਅੱਛਾ।
ਹਾਂ, ਇਹ ਸਾਫ ਸਫਾਈ ਨੂੰ ਜਦੋਂ ਆਪਾਂ ਚਲਾਉਣਾ ਇਹਨੂੰ ਖੋਲ ਸਕਦੇ ਆਂਗੇ, ਮੋਟਰ ਗਰਮ ਨਹੀਂ ਹੁੰਦੀ ਗੀ।
ਠੀਕ ਹੈ। ਇਹ ਮਤਲਬ ਉਹਦਾ ਫਿਲਟਰ ਹੋ ਗਿਆ।
ਹਾਂ, ਇਹ ਜਿਹੜੇ ਤਿੰਨੇ ਮਾਡਲ ਹੈ ਜਿਹੜੇ ਆਪਣੇ ਆਪ ਦੇ ਬਣੇ ਹੋਏ ਮਾਡਲ ਹੈ।
ਠੀਕ ਹੈ।
ਵੈਸੇ ਗੁਜਰਾਤ ਦੇ ਵਿੱਚੋਂ ਆਉਂਦੀਆਂ ਚੱਕੀਆਂ, ਉਹ ਗੁਜਰਾਤ ਵਾਲੇ ਅਲੱਗ ਮਾਡਲ ਹੈਗੇ, ਉਹ ਥੋੜੇ ਨਰਮ ਹੁੰਦੇ ਹੈਗੇ, ਤੂੜੀ ਤਾੜੀ ਵਾਲਾ ਬੋਰਡ ਲੱਗਿਆ ਹੁੰਦਾ। ਆਪਣੇ ਜਿਹੜੇ ਵਧੀਆ ਬੋਰਡ ਲਾ ਕੇ ਆਪਾਂ ਤਿਆਰ ਕਰੇ ਹੋਏ ਹੈਗੇ।
ਠੀਕ ਹੈ ਜੀ।
ਇੱਕ ਸਾਲ ਦੀ ਇਹਦੀ ਗਾਰੰਟੀ ਹੈ, ਜੇ ਮੋਟਰ ਮੱਚ ਗਈ ਘਰੇ ਜਾ ਕੇ ਨਵੀਂ ਪਾ ਕੇ।
ਓਕੇ। ਜਿਵੇਂ ਆਪਣੇ ਕੋਈ ਭਰਾ ਬਾਹਰੋਂ ਦੇਖ ਰਹੇ ਹੁੰਦੇ ਆ, ਹਰਿਆਣੇ ਚੋਂ ਜਾਂ ਕਿਤੋਂ ਵੀ ਦੇਖ ਰਹੇ ਹੁੰਦੇ ਆ, ਪਹੁੰਚ ਕਰ ਦੋਗੇ ਚੱਕੀ ਦੀ?
ਹੂੰ ਹੂੰ ਹੂੰ। ਪਹੁੰਚ ਆਪਣੀ ਆਲ ਪੰਜਾਬ ਸਪਲਾਈ ਹੈਗੀ, ਘਰੇ ਛੱਡ ਕੇ ਆਵਾਂਗੇ, ਪਹਿਲਾਂ ਚੱਕੀ ਪਹੁੰਚੂਗੀ, ਬਾਅਦ ਚ ਪੈਸੇ ਲੈ ਕੇ।
ਠੀਕ ਹੈ ਜੀ।
ਹਾਂ,
ਤੇ ਇਹ ਚੀਜ਼ ਬਹੁਤ ਵਧੀਆ ਲੱਗੀ ਬਾਈ ਤੁਹਾਡੀ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਦੋਸਤੋ ਤੁਸੀਂ ਜਰੂਰ ਵਿਜ਼ਿਟ ਕਰਿਓ, ਨੰਬਰ ਆਪਾਂ ਸਕਰੀਨ ਦੇ ਉੱਤੇ ਬਾਈ ਹੋਰਾਂ ਦਾ ਦਿੱਤਾ ਹੋਇਆ। ਨਹੀਂ ਆਉਣਾ, ਨਹੀਂ ਟਾਈਮ ਹੈਗਾ, ਘਰੇ ਬੈਠੇ ਵੀ ਚੱਕੀ ਮੰਗਵਾ ਸਕਦੇ ਹੋ, ਚੱਕੀ ਤੁਹਾਡੇ ਕੋਲੇ ਪਹੁੰਚੂਗੀ, ਪੈਸੇ ਚਾਹੇ ਤੁਸੀਂ ਬਾਅਦ ਚ ਭੇਜ ਸਕਦੇ ਹੋ। ਹਾਂਜੀ।
ਆ ਆ ਗਿਆ ਦੋ ਐਚ ਪੀ ਮਾਡਲ।
ਹਾਂਜੀ।
ਇਹ ਉਹ ਇਸੇ ਤਰ੍ਹਾਂ ਇਹਦੇ ਦਾਣੇ ਅਠਾਰਾਂ ਕਿਲੋ ਦਾਣੇ ਪੈਂਦੇ ਹੈਗੇ।
ਅੱਛਾ।
ਹਾਂ, ਜਿਹੜਾ ਇਹ ਹੈ ਇਹ ਕੀਪ ਇੱਕ ਐਚ ਪੀ ਨਾਲ ਨਹੀਂ ਆਉਂਦੀ, ਕਿਉਂਕਿ ਇਹ ਲੇਟੀ ਜ਼ਿਆਦਾ ਕੱਢਣ ਵਾਸਤੇ ਹੈਗੀ।
ਠੀਕ ਹੈ।
ਇਹਦੇ ਨਾਲ ਆਪਾਂ ਡੇਢ ਕੁਆਂਟਲ ਦੋ ਐਚ ਪੀ ਚੱਕੀ ਦੇ ਨਾਲ ਆਪਾਂ ਮਤਲਬ ਦਲੀਆ ਕੱਢ ਸਕਦੇ ਹਾਂਗੇ ਪਸ਼ੂਆਂ ਵਾਲਾ।
ਠੀਕ ਹੈ ਜੀ।
ਆ ਚਾਲੀ ਤੋਂ ਪੰਜਾਹ ਕਿਲੋ ਦਾਣਾ ਕੱਢਦੀ ਹੈ ਇਹ। ਉਵੇਂ ਫਿਊਚਰ ਹੈ ਇਹਦੇ, ਜਾਲੀਆਂ ਇਹਦੇ ਨਾਲ ਅੱਠ ਹੈਗੀਆਂ, ਹੈਵੀ ਜਾਲੀਆਂ, ਟੈਂਕ ਵੱਡਾ ਪੰਦਰਾਂ ਕਿਲੋ ਵਾਲਾ ਟੈਂਕ ਹੈ ਇਹਦਾ।
ਅੱਛਾ। ਹੂੰ। ਅੱਛਾ। ਠੀਕ ਹੈ।
ਤੇ ਇਹਦੇ ਨਾਲ ਸਾਰੀ ਚੀਜ਼ ਉਹ ਵਧੀਆ ਬੋਰਡ ਲੱਗਿਆ ਹੋਇਆ ਹੈਗਾ। ਇਹਦੇ ਵੀ ਉਸੇ ਤਰ੍ਹਾਂ ਜਿਵੇਂ ਕਿ ਉਹਦੇ ਖਿੜਕੀ ਲੱਗੀ ਹੋਈ ਹੈਗੀ, ਇਹਦੀ ਵੀ ਆ ਦੇਖੋ ਖਿੜਕੀ ਲੱਗੀ ਹੈ।
ਠੀਕ ਹੈ।
ਹਾਂ, ਸਾਫ ਸਫਾਈ ਨੂੰ ਜੇ ਆਪਾਂ ਇਹਨੂੰ ਖੋਲ੍ਹਣੀ ਆ, ਕਾਪਰ ਵੈਂਡਿੰਗ ਮੋਟਰ ਹੋਊਗੀ, ਇੱਕ ਸਾਲ ਦੀ ਗਰੰਟੀ ਹੈ।
ਹੂੰ।
ਜੇ ਮੋਟਰ ਤਿੰਨੇ ਚੱਕੀਆਂ ਦੀ ਮੋਟਰ ਮੱਚਦੀ ਆ, ਘਰੇ ਜਾ ਕੇ ਆਪਾਂ ਨਵੀਂ ਪਾ ਕੇ ਆਵਾਂਗੇ ਇੱਕ ਸਾਲ ਤੱਕ।
ਅੱਛਾ, ਤਾਂਬੇ ਵਾਲੀਆਂ ਮੋਟਰਾਂ ਹੋਊਗੀ। ਠੀਕ ਹੈ, ਇੱਕ ਸਾਲ ਤੱਕ।
ਉਸ ਤੋਂ ਬਾਅਦ ਵੀ ਰਿਪੇਅਰ ਦਾ ਸਾਰਾ ਆਪਣੇ ਕੋਲੇ ਪ੍ਰਬੰਧ ਹੈ। ਇਹ ਤਿੰਨ ਐਚ ਪੀ ਮਾਡਲ ਆ ਗਿਆ, ਇਹਦੇ ਵੀ ਫੀਚਰ ਸੇਮ ਹੀ ਹੈਗੀ।
ਠੀਕ ਹੈ ਜੀ।
ਇਹ ਤਿੰਨੇ ਚੱਕੀਆਂ ਫੁੱਲੀ ਆਟੋਮੈਟਿਕ ਹੈ।
ਠੀਕ ਹੈ। ਅੱਛਾ,
ਜਦੋਂ ਦਾਣੇ ਪਾਵਾਂਗੇ ਚੱਲੂਗੀ, ਜਦੋਂ ਦਾਣੇ ਇਹਨਾਂ ਦੇ ਵਿੱਚ ਖਤਮ ਹੋ ਗਏ ਤਿੰਨ ਮਿੰਟਾਂ ਦੇ ਅੰਦਰ ਅੰਦਰ 'ਚ ਆਪਣੇ ਆਪ ਬੰਦ ਹੋ ਜਾਣਾ ਇਹਨਾਂ ਆਪਣੇ ਆਪ ਬੰਦ ਹੋ ਜਾਣਾ।
ਆਪ ਕੱਟ ਕਰ ਜਾਣੀ।
ਦਾਣੇ ਪਾਓ ਇਹਦੇ ਵਿੱਚ ਤੇ ਚਾਹੇ ਆਪਾਂ ਬਾਹਰ ਚਲੇ ਗਏ, ਆਉਂਦਿਆਂ ਨੂੰ ਦਾ ਆਟਾ ਪਸਾਈ ਕਰਕੇ ਆਪਣੇ ਆਪ ਬੰਦ ਹੋ ਜੂ।
ਠੀਕ ਹੈ ਗੱਲ।
ਹਾਂਜੀ,
ਅੱਛਾ, ਮਤਲਬ ਇਹ ਆਪ ਹੀ ਬੰਦ ਕਰ ਦਿੰਦੀ ਹੈਗੀ, ਇਹ ਨਹੀਂ ਹੈਗਾ।
ਹਾਂ ਹਾਂ, ਆਪਣੇ ਆਪ ਸੈਂਸਰ ਲੱਗੇ ਹੈਗੇ।
ਹਾਂ।
ਜਦੋਂ ਆਪਾਂ ਸੁੱਚ ਲਾਵਾਂਗੇ ਇਹਦਾ ਅਲਾਰਮ ਵੱਜਦਾ ਹੈਗਾ, ਜਦੋਂ ਦਾਣੇ ਪਾਤੇ ਇਹ ਚੱਲੂਗੀ।
ਤੇ ਦੋਸਤੋ, ਤੁਸੀਂ ਇੱਥੇ ਇਹਦੇ ਵਿੱਚ ਨਵਾਂ ਫੀਚਰ ਇਹ ਦੇਖੋ ਯਾਰ, ਇਹ ਨਹੀਂ ਹੈਗਾ ਵੀ ਦਾਣੇ ਖਤਮ ਹੋ ਗਏ, ਮੋਟਰ ਨੇ ਚੱਲੀ ਜਾਣਾ ਚੱਲੀ ਜਾਣਾ, ਗਰਮ ਹੋ ਕੇ ਮੱਚ ਕੇ ਮਤਲਬ ਮੋਟਰ ਖਰਾਬ ਹੋ ਗਈ। ਤਾਂ ਇਹਦੇ ਵਿੱਚ ਆਟੋ ਕੱਟ ਲੱਗਿਆ ਹੋਇਆ ਹੈਗਾ, ਜਦੋਂ ਮਤਲਬ ਇਹਦੇ ਵਿੱਚ ਦਾਣੇ ਖਤਮ ਹੋ ਗਏ ਤਾਂ ਉੱਥੇ ਮੋਟਰ ਨੇ ਕੱਟ ਕਰ ਦੇਣਾ, ਮੋਟਰ ਆਪ ਹੀ ਬੰਦ ਹੋ ਜਾਊਗੀ। ਤੁਸੀਂ ਮਤਲਬ ਇਹਨੂੰ ਕਮਾਂਡ ਦੇ ਕੇ ਵੀ ਛੱਡ ਸਕਦੇ ਹੋ, ਕਹਿਣ ਦਾ ਭਾਵ ਹਨਾ।
ਹਾਂਜੀ ਹਾਂਜੀ ਹਾਂਜੀ, ਇਹਦੇ ਵਿੱਚ ਆਟੋਮੈਟਿਕ ਹੀ ਹੁੰਦਾ। ਇਹ ਜਦੋਂ ਦਾਣੇ ਖਤਮ ਹੋ ਗਏ ਆਪਣੇ ਆਪ ਇਹਨੇ ਬੰਦ ਹੋ ਜਾਣਾ ਹੈਗਾ।
ਅੱਛਾ,
ਸੈਂਸਰ ਹੁੰਦੇ ਆ ਇਹਦੇ ਵਿੱਚ, ਸੈਂਸਰਾਂ ਦੇ ਨਾਲ ਜਦੋਂ ਦਾਣੇ ਲੱਗਣੋਂ ਹਟ ਗਏ ਤਿੰਨ ਮਿੰਟਾਂ ਦੇ ਅੰਦਰ ਆਪਣੇ ਆਪ ਬੰਦ ਹੋ ਜੂਗੀ।
ਠੀਕ ਹੈ ਜੀ, ਠੀਕ ਹੈ ਬਾਈ।
ਜਦੋਂ ਆਪਾਂ ਇਹਦੀ ਸੁੱਚ ਲਾਵਾਂਗੇ ਅਲਾਰਮ ਮਾਰਦੀ ਹੈ, ਜਦੋਂ ਦਾਣੇ ਪਾ ਦੇ ਆਪਣੇ ਆਪ ਚੱਲ ਪੈਂਦੀ ਹੈ।
ਹੂੰ। ਤੇ ਬਾਈ ਦੇਖਿਆ ਜਾਵੇ ਤਾਂ ਯਾਰ ਸਾਈਜ਼ ਵੀ ਬਹੁਤ ਘੱਟ ਹੈ, ਜਿਵੇਂ ਥਾਂ ਦੀ ਅੱਜ ਕੱਲ੍ਹ ਕਿਸੇ ਕੋਲ ਦਿੱਕਤ ਆ ਹਨਾ, ਘੱਟ ਥਾਂ ਦੇ ਵਿੱਚ ਵੀ ਟਿਕ ਜਾਂਦੀ ਹੈ ਇਹ।
ਹਾਂਜੀ ਹਾਂਜੀ ਹਾਂਜੀ, ਆਹ ਦੇਖੋ ਜਿਵੇਂ ਇਹਨੂੰ ਇਹ ਕੱਢਣਾ ਹੈਗਾ, ਇਹ ਆਹ ਚੀਜ਼ ਨਿਕਲ ਜਾਂਦੀ ਹੈ, ਇਹਦੇ ਅੱਗੇ ਪੱਤੀ ਲੱਗ ਜਾਂਦੀ ਹੈ, ਇਹ ਇਸ ਤਰ੍ਹਾਂ ਬੰਦ ਵੀ ਹੋ ਜਾਂਦੀ ਹੈ।
ਠੀਕ ਹੈ।
ਜਦੋਂ ਆਪਾਂ ਇਹਨੂੰ ਸੁਪਰ ਯੂਜ ਕਰਨਾ ਹੈਗਾ, ਇਹਨੂੰ ਇਸ ਤਰ੍ਹਾਂ ਲਾਓ ਜਾਂ ਹਲਦੀ ਮਿਰਚ ਜਾਂ ਆਪਾਂ ਦਲੀਆ ਦੁਲੀਆ ਜ਼ਿਆਦਾ ਕੱਢਣਾ, ਇਸ ਤਰ੍ਹਾਂ ਲੱਗ ਜਾਂਦਾ ਹੈਗਾ।
ਹੂੰ। ਐਡਜਸਟੇਬਲ ਹੈ ਕੱਲੀ ਕੱਲੀ ਚੀਜ਼ ਹਨਾ।
ਹਾਂ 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 ਹਾਂ, ਆਹ ਦੇਖੋ, ਆਹ ਦੇਖੋ ਹੈਵੀ ਜਾਲੀਆਂ, ਅੱਠ ਜਾਲੀਆਂ, ਸਾਰਾ ਸਮਾਨ ਇਹਦੇ ਨਾਲ ਕੱਪੜਾ।
ਤੇ ਬਾਈ ਮਾੜਾ ਜਿਹਾ ਜਾਲੀਆਂ ਦਿਖਾਇਓ ਇੱਕ ਵਾਰੀ।
ਹਾਂਜੀ ਹਾਂਜੀ, ਜਾਲੀਆਂ ਦੇਖੋ, ਇਹ ਬਰੀਕ ਦੇ ਹਿਸਾਬ ਨਾਲ ਆ।
ਇਹ ਤੁਸੀਂ ਜਾਲੀ ਦੇ ਮਤਲਬ ਕਿਹੜੀ ਕਦੋਂ ਵਰਤਣੀ ਹੈ ਤੁਸੀਂ?
ਦੇਖੋ ਇੱਕ ਨੰਬਰ ਤਾਂ ਜਮਾ ਮੈਦੇ ਵਾਲੀ ਆ ਗਈ, ਬਰੀਕ ਆ ਗਈ, ਦੋ ਨੰਬਰ ਉਸ ਤੋਂ ਬਾਅਦ ਥੋੜ੍ਹੀ ਜਿਹੀ ਮੋਟੀ ਆ ਗਈ, ਜਿਵੇਂ ਆਪਾਂ ਆਟਾ ਬਰੀਕ ਆਟਾ, ਤਿੰਨ ਨੰਬਰ ਤੋਂ ਤੋਂ ਜ਼ਿਆਦਾ ਮੋਟਾ ਆਟਾ, ਤੇ ਪੰਜ ਛੇ ਸੱਤ ਅੱਠ ਇਸ ਤਰ੍ਹਾਂ ਮਤਲਬ ਦਾਣਾ ਦਲੀਆ ਸਾਰੀ ਚੀਜ਼ ਇਹਦੇ ਵਿੱਚ ਹੀ ਆ ਜਾਂਦੀ ਹੈ।
ਹੂੰ। ਦਾਣਾ ਦੂਣਾ ਮਤਲਬ ਆਪੀ।
ਆਹ ਦੇਖੋ ਇਹਦੇ ਉੱਤੇ ਮਤਲਬ ਆਹ ਜਿਹੜਾ ਲੋਗੋ ਲੱਗਿਆ ਹੋਇਆ ਹੈਗਾ, ਇਹਦੇ ਵਿੱਚ ਸਾਰਾ ਕੁਝ ਲਿਖਿਆ ਹੋਇਆ ਇਹਦੇ ਉੱਤੇ, ਹਿੰਦੀ ਪੰਜਾਬੀ ਦੋਨੇ ਲੈਂਗੁਏਜ ਲਿਖੀ ਹੋਈ ਆ।
ਠੀਕ ਹੈ ਜੀ।
ਆਪਾਂ ਇਹਨੂੰ ਪਹਿਲਾਂ ਸਾਰਿਆਂ ਨੂੰ ਪੜ੍ਹਨਾ ਹੁੰਦਾ, ਪੜ੍ਹ ਕੇ ਅੱਧੀ ਜਾਣਕਾਰੀ ਤਾਂ ਆਪਾਂ ਨੂੰ ਵੈਸੇ ਮਿਲ ਜਾਂਦੀ ਹੈ।
ਹੂੰ। ਫੇਰ ਵਰਤਣੀ ਹੈ, ਇਹ ਨਹੀਂ ਹੈਗਾ ਵੀ ਬੰਦਾ ਖਰਾਬ ਕਰ ਦੂਗਾ ਜਾਂ ਮੋਟਰ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਪਹੁੰਚ ਜੂਗਾ ਹਨਾ।
ਹਾਂਜੀ, ਨਾ ਨਾ ਕੁਛ ਨਹੀਂ ਹੁੰਦਾ, ਬਸ ਥੋੜ੍ਹਾ ਜਿਹਾ ਸਮਝਣ ਦੀ ਲੋੜ ਹੁੰਦੀ ਹੈ। ਜਦੋਂ ਅਸੀਂ ਕਈ ਵਾਰੀ ਚੱਕੀ ਛੱਡ ਕੇ ਆਉਣੇ ਆ, ਘਰੇ ਚਲਾ ਕੇ ਪਹਿਲਾਂ ਚੈੱਕ ਕਰਕੇ ਇਹਦੀ ਟ੍ਰੇਨਿੰਗ ਦੇ ਕੇ ਫਿਰ ਆਉਣੇ, ਟ੍ਰੇਨਿੰਗ ਦੇ ਕੇ ਆਉਣੇ ਆ ਘਰੇ।
ਟ੍ਰੇਨਿੰਗ ਵੀ ਦੇ ਕੇ ਆਉਣੀ। ਤੇ ਇਹ ਬਾਈ ਤੁਹਾਡੀ ਗੱਲ ਬਹੁਤ ਵਧੀਆ ਲੱਗੀ ਯਾਰ। ਤੇ ਬਾਈ ਹੁਣ ਆਪਾਂ ਦੇਖਿਆ ਜਾਵੇ ਤਾਂ ਜਿਹੜੀ ਸਾਰਿਆਂ ਤੋਂ ਛੋਟੀ ਵਾਲੀ ਆ ਤਾਂ ਉਹਦਾ ਰੇਟ ਕੀ ਹੋਊਗਾ ਜਿਵੇਂ?
ਹਾਂਜੀ ਹਾਂਜੀ ਹਾਂ। ਇਹਦਾ ਰੇਟ ਦੇਖੋ, ਜਿਹੜੀ ਵਨ ਐਚ ਪੀ ਚੱਕੀ ਹੈ ਇਹਦਾ ਗਿਆਰਾਂ ਹਜ਼ਾਰ ਅੱਠ ਸੌ ਰੁਪਏ ਪ੍ਰਾਈਜ਼ ਹੈ।
ਅੱਛਾ, ਤੇ ਜੇ ਕੋਈ ਬਾਈ ਆਪਣੀ ਵੀਡੀਓ ਦੇਖ ਕੇ ਆਉਂਦਾ, ਆਪਣੇ ਜਰੀਏ ਆਉਂਦਾ?
ਹਾਂ, ਜਿਹੜਾ ਵੀਡੀਓ ਦੇਖ ਕੇ ਆਊਗਾ ਉਹਨਾਂ ਨੂੰ ਆਪਾਂ ਜਿਹੜਾ ਅੱਠ ਸੌ ਰੁਪਈਆ ਉਹਨਾਂ ਨੂੰ ਲੈਸ ਕਰਾਂਗੇ।
ਅੱਛਾ, ਤੇ ਦੋਸਤੋ ਤੁਸੀਂ ਜੇਕਰ ਸਾਡੀ ਵੀਡੀਓ ਦੇਖ ਕੇ ਆਉਂਗੇ, ਸ਼ੇਅਰ ਕਰਕੇ ਆਉਂਗੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਆਉਂਗੇ, ਅੱਠ ਸੌ ਰੁਪਏ ਦਾ ਤੁਹਾਨੂੰ ਤੁਰੰਤ ਡਿਸਕਾਊਂਟ ਦੇਣਗੇ ਬਾਈ ਹੋਰੀ।
ਹਾਂ,
ਤੇ ਬਾਈ ਅੱਗੇ ਜਿਹੜੀ ਦੋ ਐਚ ਪੀ ਦੀ ਮੋਟਰ, ਇਹਦਾ ਕੀ ਰੇਟ ਹੈ?
ਦੇਖੋ ਦੋ ਐਚ ਪੀ ਚੱਕੀ ਹੈ ਜਿਹੜੀ ਪੰਦਰਾਂ ਹਜ਼ਾਰ ਅੱਠ ਸੌ ਰੁਪਈਏ ਦੀ ਹੈ, ਇਹਦੇ 'ਚ ਵੀ ਅੱਠ ਸੌ ਰੁਪਈਆ ਆਪਾਂ ਮਤਲਬ ਛੂਟ ਦੇਵਾਂਗੇ।
ਅੱਛਾ, ਠੀਕ ਹੈ, ਇਹ ਪੰਦਰਾਂ ਅੱਠ ਸੌ ਦੀ ਯਾਨੀ ਕਿ ਪੰਦਰਾਂ ਹਜ਼ਾਰ ਦੀ ਰਹੇਗੀ।
ਇਹ ਪੰਦਰਾਂ ਹਜ਼ਾਰ ਰੁਪਏ ਦੀ। ਇਹ ਇਹ ਹੈਗੀ ਉੱਨੀ ਹਜ਼ਾਰ ਅੱਠ ਸੌ ਰੁਪਏ ਦੀ, ਇਹਦੇ ਵਿੱਚੋਂ ਅੱਠ ਸੌ ਰੁਪਏ ਇਹਦੇ ਚੋਂ ਲੈਸ ਕਰਾਂਗੇ।
ਠੀਕ ਹੈ ਦੋਸਤੋ, ਇਹ ਆ ਗਈ ਜਿਵੇਂ ਤੁਸੀਂ ਡੇਅਰੀ ਫਾਰਮਿੰਗ ਦਾ ਕੰਮ ਕਰਦੇ ਹੋ, ਜ਼ਿਆਦਾ ਲੋਡ ਵਾਲੀ ਚੀਜ਼ ਆ ਗਈ ਇਹ।
ਜਾਂ ਦਸ ਬਾਰਾਂ ਘਰੇ ਪਸ਼ੂ ਰੱਖਦੇ ਆਂਗੇ, ਅੱਠ ਦਸ,
ਹਾਂ, ਦਸ ਬਾਰਾਂ ਘਰੇ ਪਸ਼ੂ ਰੱਖੇ ਹੋਏ ਆ, ਇਹ ਉਹਦੇ ਮਤਲਬ ਵਰਤੋਂ ਵਾਸਤੇ ਇਹ ਉੱਨੀ ਹਜ਼ਾਰ ਰੁਪਇਆ ਰੇਟ ਦੱਸਿਆ ਸੀ ਬਾਈ ਦਾ।
ਉੱਨੀ ਹਜ਼ਾਰ ਰੁਪਇਆ। ਜੇ ਇਹ ਕਿਸੇ ਨੇ ਘਰੇ ਮੰਗਵਾਉਣੀ ਹੈ, ਆਪਣਾ ਕੈਸ਼ ਔਨ ਡਿਲੀਵਰੀ ਦਾ ਵੀ ਕੰਮ ਹੈ।
ਠੀਕ ਹੈ,
ਇਹਨਾਂ ਦੇ ਵਿੱਚ ਹਜ਼ਾਰ ਹਜ਼ਾਰ ਰੁਪਇਆ ਟਰਾਂਸਪੋਰਟ ਦਾ ਇਹਦੇ ਵਿੱਚ ਪਲੱਸ ਹੋ ਜਾਊਗਾ।
ਠੀਕ ਠੀਕ ਹੈ। ਕਿੰਨੀ ਦੂਰ ਤੱਕ?
ਜਿਵੇਂ ਕਿ ਇਹ ਚੱਕੀ ਹੈ ਇੱਕ ਐਚ ਪੀ ਦੀ, ਇਹ ਚੱਕੀ ਆਪਾਂ ਬਾਰਾਂ ਹਜ਼ਾਰ ਰੁਪਏ ਦੇ ਵਿੱਚ ਘਰੇ ਛੱਡ ਕੇ ਆਵਾਂਗੇ।
ਹੂੰ, ਠੀਕ ਹੈ।
ਹਾਂ, ਜਦੋਂ ਘਰੇ ਚੱਕੀ ਪਹੁੰਚ ਗਈ, ਚਲਾ ਕੇ ਚੈੱਕ ਕਰਕੇ ਉਸ ਤੋਂ ਬਾਅਦ ਪੇਮੈਂਟ ਲੈ ਕੇ ਆਵਾਂਗੇ।
ਅੱਛਾ, ਅਗਲੇ ਨੂੰ ਚੈੱਕ ਕਰਵਾ ਕੇ ਦੇ ਕੇ ਆਉਂਗੇ।
ਹਾਂ, ਕਰਵਾ ਕੇ। ਆਲ ਪੰਜਾਬ ਆਪਣੀ ਤਿੰਨ ਸੌ ਕਿਲੋਮੀਟਰ ਦਾ ਹਜ਼ਾਰ ਰੁਪਏ ਦੇ ਵਿੱਚ ਹੀ ਚੱਕੀ ਜਾਊਗੀ।
ਠੀਕ ਆ, ਮਤਲਬ ਚੈੱਕ ਕਰਾਉਣ ਤੋਂ ਬਾਅਦ ਸਾਲ ਦੀ ਗਾਰੰਟੀ ਤਾਂ ਤੁਹਾਡੀ ਹੈਗੀ ਹੈਗੀ ਆ।
ਸਾਲ ਦੀ ਗਾਰੰਟੀ ਹੁੰਦੀ ਹੈ। ਇਹ ਦੋ ਐਚ ਪੀ ਮਾਡਲ ਆ ਗਿਆ, ਸੋਲਾਂ ਹਜ਼ਾਰ ਦਾ ਕੈਸ਼ ਔਨ ਡਿਲੀਵਰੀ ਹੈ।
ਹੂੰ, ਬਿਲਕੁਲ
ਜਿਹੜਾ ਤਿੰਨ ਐਚ ਪੀ ਦਾ, ਇਹ ਵੀਹ ਹਜ਼ਾਰ ਰੁਪਏ ਦੀ ਘਰੇ ਵਿੱਚ ਪਹੁੰਚੂਗੀ।
ਬਿਲਕੁਲ ਬਿਲਕੁਲ। ਤੇ ਦੋਸਤੋ ਨੰਬਰ ਬਾਈ ਹੋਰਾਂ ਤੋਂ ਆਪਾਂ ਜਾਣਦੇ ਹਾਂ, ਐਡਰੈਸ ਜਾਣਦੇ ਹਾਂ। ਬਾਈ ਇੱਕ ਆਪਣਾ ਨੰਬਰ ਬੋਲ ਦਿਓ ਤੇ ਐਡਰੈਸ ਸਹੀ ਲੋਕੇਸ਼ਨ ਕਿੱਥੇ ਖੜਿਆ ਆਪਾਂ।
ਦੇਖੋ ਜੀ, ਆਪਣਾ ਜਿਹੜਾ ਇਹ ਮੰਡੀ ਕਾਲਿਆਂ ਵਾਲੀ ਹੈ, ਇਹ ਇੱਥੇ ਹਰਿਆਣੇ ਪੰਜਾਬ ਦੇ ਬਾਰਡਰ ਤੇ ਪੈਂਦਾ ਹੈਗਾ, ਵੈਸੇ ਜ਼ਿਲ੍ਹਾ ਸਿਰਸਾ।
ਹਾਂਜੀ। ਹੂੰ ਜੀ,
ਤੇ ਜੇ ਕਿਸੇ ਨੇ ਮੰਗਾਉਣੀ ਹੈ ਤਾਂ ਆਪਾਂ ਮਤਲਬ ਘਰੇ ਛੱਡ ਕੇ ਆਵਾਂਗੇ, ਚਾਹੇ ਤਿੰਨ ਸੌ ਕਿਲੋਮੀਟਰ ਤੱਕ ਆਰਡਰ ਦੇ ਦੇ।
ਠੀਕ ਹੈ ਜੀ।
ਵੈਸੇ ਇਹ ਆਪਣਾ ਜਿਹੜਾ ਰੋਡ ਹੈ, ਇਹ ਦੇਸੂ ਰੋਡ ਹੈ, ਦੇਸੂ ਰੋਡ ਵੱਜਦਾ ਹੈਗਾ।
ਦੇਸੂ ਰੋਡ।
ਇਹ ਜਿਹੜੀ ਸੜਕ ਹੈ, ਇਹ ਪੰਜਾਬ ਨੂੰ ਜਾਂਦੀ ਹੈਗੀ, ਤਲਵੰਡੀ ਰਾਮਾ।
ਠੀਕ ਹੈ ਜੀ, ਠੀਕ ਹੈ,
ਹਾਂ, ਇਹਦੇ ਉੱਤੇ ਆਪਣੀ ਜਨਤਾ ਹਸਪੀਟਲ ਦੇ ਕੋਲੇ ਆਪਣੀ ਦੁਕਾਨ ਹੈ। ਇੱਧਰ ਜਨਤਾ ਹਸਪੀਟਲ ਹੈ, ਇਹ ਮਸ਼ਹੂਰ ਹੈ, ਤੇ ਇੱਧਰ ਰੋਹਤਕ ਬਾਬਾ ਸੀ।
ਠੀਕ ਹੈ ਜੀ।
ਹਾਂਜੀ ਹਾਂਜੀ ਦੇਸ ਹਾਂਜੀ, ਆਪਣਾ ਨੰਬਰ ਹੈ ਬਾਈ ਜੀ, ਬਾਕੀ ਸਕਰੀਨ ਤੇ ਵੀ ਤੁਸੀਂ ਦੇ ਦਿਓ, ਤਰਾਨਵੇਂ ਪੰਜ ਸੌ ਸੰਤਾਲੀ ਜ਼ੀਰੋ ਛਿਹੱਤਰ ਸਤਾਹਠ।
ਤੇ ਬਾਈ ਨੰਬਰ ਬੋਲ ਦਿਓ ਆਪਣਾ ਇੱਕ। ਹੂੰ, ਠੀਕ ਹੈ। ਤੇ ਦੋਸਤੋ ਇਹ ਮਤਲਬ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਉਣਾ, ਅੱਠ ਸੌ ਰੁਪਏ ਦਾ ਤੁਹਾਨੂੰ ਡਿਸਕਾਊਂਟ ਦੇਣਗੇ।
ਹਾਂਜੀ,
ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਇੱਕ ਵੀਡੀਓ ਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਓ। ਤੇ ਬਾਈ ਹੋਰਾਂ ਦੇ ਨਾਲ ਜਿਵੇਂ ਆਪਾਂ ਸਾਰੀ ਗੱਲਬਾਤ ਦੇਖੀ ਆ, ਚੱਕੀ ਤੁਸੀਂ ਨਹੀਂ ਟਾਈਮ ਹੈਗਾ ਨਹੀਂ ਆਉਣਾ ਤਾਂ ਘਰੇ ਬੈਠੇ ਮੰਗਾ ਸਕਦੇ ਹੋ, ਤਾਂ ਉਹਦੇ ਵਾਸਤੇ ਹਜ਼ਾਰ ਰੁਪਏ ਜਿਹੜਾ ਤੁਹਾਨੂੰ ਟਰਾਂਸਪੋਰਟ ਦਾ ਕਿਰਾਇਆ ਪਊਗਾ। ਤੇ ਉਹ ਤੋਂ ਬਾਅਦ ਇਹ ਨਹੀਂ ਹੈਗਾ ਵੀ ਕੋਈ ਉਹੀ ਮਤਲਬ ਕਿਸੇ ਤਰ੍ਹਾਂ ਦਾ ਕੋਈ ਤੁੱਥ ਮੁੱਥ ਚੀਜ਼ ਕਰਕੇ ਭੇਜਤੀ, ਤਾਂ ਤੁਹਾਨੂੰ ਇੱਕ ਸਾਲ ਦੀ ਗਾਰੰਟੀ ਦੇਣਗੇ। ਮਤਲਬ ਮਿਸਤਰੀ ਆ ਜਿਹੜਾ ਘਰੇ ਆ ਕੇ ਤਾਂ ਤੁਹਾਨੂੰ ਟ੍ਰੇਨਿੰਗ ਦੇ ਕੇ ਆਉਣਗੇ। ਜਦੋਂ ਤੁਸੀਂ ਟ੍ਰੇਨਡ ਹੋਵੋਗੇ ਫਿਰ ਮਤਲਬ ਆਟਾ ਪੀਂਦੇ ਹੋਗੇ, ਬਾਈ ਜੀ ਹੋਰੀ ਫੇਰ ਘਰੋਂ ਆਉਣਗੇ।
ਹਾਂ ਹਾਂ ਠੀਕ ਹੈ।
ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤੋ। ਤੇ ਇਹ ਸੀਗੇ ਨਾਲ ਸਾਡੇ ਬਾਈ ਜੀ। ਬਾਈ ਜੀ ਬਹੁਤ ਬਹੁਤ ਧੰਨਵਾਦ।